ਸਤਿ ਸ਼੍ਰੀ ਅਕਾਲ ਜੀ। ਡਿਜ਼ਾਈਨ ਬਹੁਤ ਜ਼ਿਆਦਾ ਔਸਮ, ਲੁੱਕ ਬਹੁਤ ਅਮੇਜ਼ਿੰਗ ਹੈ ਸੂਟ ਦੀ। ਚੈੱਕ ਕਰੋ ਜਰਾ, ਪਿਓਰ ਹੈਂਡ ਵਰਕ ਦਾ ਕੰਮ ਹੈ ਸਾਰਾ ਨੈਕ ਦੇ ਉੱਪਰ, ਕੰਟਰਾਸਟ ਥ੍ਰੈਡ ਨਾਲ ਐਮਬ੍ਰੋਇਡਰੀ। ਬਾਟਮ ਜਿਹੜੀ ਹੈ ਨਾਲ ਇਹਦੇ ਕੰਟਰਾਸਟ ਬਾਟਮ ਤੇ ਵਰਕ, ਘੇਰੇ ਤੇ ਵਰਕ ਚੈੱਕ ਕਰੋ। Totally hand work, pearl work ਦਾ ਕੰਮ ਸਾਰਾ ਹੀ। ਨੈਕ ਤੇ ਵੀ ਜਿਹੜਾ ਵਰਕ ਹੈ ਨਾ, ਸਾਰਾ ਹੈਂਡ ਵਰਕ ਹੈ। ਦੇਖੋ ਕਿੰਨਾ ਸੋਹਣਾ। ਬਾਜੂ ਚੈੱਕ ਕਰਿਓ, ਇਹ ਬਾਜੂ ਤੇ ਵਰਕ ਆਏਗਾ, ਪੈਚ, ਸਾਰਾ ਥ੍ਰੈਡ ਦਾ ਕੰਮ ਹੈ, ਕਲਰ ਥ੍ਰੈਡ। ਤੇ ਦੁਪੱਟਾ ਚੈੱਕ ਕਰਿਓ, ਬਹੁਤ ਹੀ ਜ਼ਿਆਦਾ ਖੂਬਸੂਰਤ ਦੁਪੱਟਾ ਸਾਰਾ ਹੀ। ਦੇਖੋ, ਬਨਾਰਸੀ ਬੂਟੀ ਵਾਲਾ ਦੁਪੱਟਾ ਤੇ ਦੁਪੱਟੇ ਦਾ ਫੋਰ ਸਾਈਡ ਵਰਕ, ਬਹੁਤ ਹੀ ਅਮੇਜ਼ਿੰਗ ਕੰਟਰਾਸਟ ਸੂਟ ਹੈ ਜੀ। ਰੰਗ ਸਾਰੇ ਚੈੱਕ ਕਰਿਓ ਕਿੰਨੇ ਸੋਹਣੇ ਆ। ਬਹੁਤ ਜ਼ਿਆਦਾ ਡਿਫਰੈਂਟ ਜਿਹਾ ਆਰਟੀਕਲ, ਕਲਰ ਕੰਟਰਾਸਟ ਬੜੇ ਹੀ ਜ਼ਬਰਦਸਤ ਹੈ। ਇਹ ਦੇਖੋ, ਪੀਕੌਕ ਦੇ ਨਾਲ ਕੰਬੀਨੇਸ਼ਨ ਮਹਿੰਦੀ ਦਾ, ਫਿਰ ਦੁਪੱਟੇ ਦੀ ਕੁਆਲਿਟੀ ਬੜੀ ਖੂਬਸੂਰਤ ਹੈ ਜੀ। ਦੇਖੋ, ਕਲਰ ਬਹੁਤ ਹੀ ਜ਼ਿਆਦਾ ਸੋਹਣੇ। ਨੈਕਸਟ ਕਲਰ ਆ ਗਿਆ ਜੀ ਇਹਦਾ ਰੈੱਡ। ਬੜਾ ਅਮੇਜ਼ਿੰਗ ਆਰਟੀਕਲ ਹੈ ਜੀ ਇਹ। ਤੇ ਰੇਟ ਦਿਆਂਗੇ ਤੁਹਾਨੂੰ ਅਨਬਲੀਵੇਬਲ। ਬਾਜੂ ਵਰਕ ਹੈ, ਬਾਟਮ ਵਰਕ ਹੈ, ਦੁਪੱਟਾ ਵੀ ਵਰਕ ਹੈ। ਗਲਾਸ ਸ਼ਿਮਰ ਦਾ ਆਰਟੀਕਲ ਆਏਗਾ। ਨੈਕਸਟ ਦੇਖੋ, ਮਜੰਟਾ ਕਲਰ, ਨੈਕ ਦੀ ਕੁਆਲਿਟੀ ਚੈੱਕ ਕਰੋ ਤੁਸੀਂ ਵਰਕ ਦੀ। ਰੇਟ ਦਾ ਦਿਆਂਗੇ ਤੁਹਾਨੂੰ ਸਿਰਫ 1250 ਰੁਪਏ ਸਿਰਫ, ਤੇ ਕੁਆਲਿਟੀ ਔਸਮ ਮਿਲੇਗੀ ਤੁਹਾਨੂੰ ਇਸ ਰੇਟ ਦੇ ਵਿੱਚ। ਅਨਮੈਚ ਕੁਆਲਿਟੀ ਹੈ ਜੀ। Thank you.